ਨਿਸ਼ਾਨੀ ਹੁੰਦੀ ਆ ਪਿਓਰ ਦੀ।
ਇਹ ਭਾਜੀ ਮੈਂ ਪ੍ਰੀਜ਼ਰਵੇਟਿਵ ਤਾਂ ਹੁੰਦਾ ਨਾ ਜੀ, ਜਿਹੜਾ ਜਿਹੜੀ ਪੈਕਿੰਗ ਹੋਣੀ ਹੈ ਔਰ ਕੋਈ ਥੋੜਾ ਮੋਟਾ ਪ੍ਰੀਜ਼ਰਵੇਟਿਵ ਐਡ ਕਰਦੇ ਆ।
ਕਈ ਨਾ ਵਿੱਚ ਆਹ ਦੇਈ ਜਾਂਦੇ ਆ, ਉਹ ਕੜਵਾ ਪਾਣੀ ਵੀ ਖਰਾਬ ਹੋ ਜਾਂਦਾ ਸਾਰਾ ਹੀ, ਕਈਆਂ ਨੂੰ ਨਹੀਂ ਵੀ ਪਤਾ।
ਇਹ ਘੋੜਾ
ਜੇ ਹਰੀਕਾ ਉਹਦਾ ਇਹਨੂੰ ਕੀ ਕਹਿੰਦੇ ਆ ਭਾਜੀ?
ਬਨਫਸ਼ਾ ਜੀ।
ਵਧੀਆ ਕਿਹੜੀ ਹੁੰਦੀ ਇਹਨਾਂ ਚੋਂ?
ਆ ਦੋਨੇ ਟੌਪ 'ਚ ਹੈ ਜੀ।
ਕਿੰਨੇ ਲੈਣੇ?
ਸਾਲਾ ਲੱਗਦਾ ਹੀ ਸ਼ਕਲੋਂ ਨਸ਼ੇੜੀ ਜਿਹਾ।
ਨਹੀਂ, ਉਹ ਨਹੀਂ ਗੱਲ।
ਕਹਿੰਦੇ ਲਾਲੀ ਦਾ ਬਾਪ ਆ ਪੂਰਾ, ਲਾਲੀ ਦਾ ਮਿੱਤਰ ਆ ਪੂਰਾ।
ਤੂੰ ਤਾਂ ਸਾਲਾ ਭਲਵਾਨ ਕੇ ਪਾਸੋਂ ਲੱਗਦਾ ਨਹੀਂ। ਫੇਰ ਉਹ ਆਪ ਬਣਾਊਗਾ ਪਿੱਛੇ ਜੋੜੇ ਲਾ ਲਾ ਕੁਕੜੀਆਂ ਨਾਲ।
ਚੱਲ ਕੋਈ ਨਹੀਂ, ਬਣਾ ਲੈਣ।
ਲੋ ਵੀ ਪਿਓਰ ਸ਼ਹਿਦ ਦਾ ਨਿਸ਼ਾਨੀ ਦੇਖੋ।
ਦਿਲ ਹੈ ਨਹੀਂ, ਮੈਂ ਲਾ ਲਿਆ ਹਿਸਾਬ ਉਹਦਾ।
ਦਿਲ ਨਹੀਂ ਮੇਰੀ, ਇੱਕ ਮਿੰਟ। ਚਲਦੇ ਆ ਆਪਾਂ ਤੁਹਾਨੂੰ ਕੱਢ ਕੇ Kabootar. ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਸਾਰਿਆਂ ਨੂੰ ਦਿਲੋਂ ਸਤਿ ਸ੍ਰੀ ਅਕਾਲ ਆ। ਤੇ ਆਜੋ ਫਿਰ ਬਾਬਿਓ, ਕਰਦੇ ਆਂ ਅੱਜ ਦੀ ਵੀਡੀਓ ਸਟਾਰਟ। ਤੇ ਉਹ ਲੋ ਵੀ ਬਾਬਿਓ, ਤੀਜੇ ਕਿ ਚੌਥੇ ਦਿਨ ਸ਼ੀਲੇ ਵਾਲੀ ਕਬੂਤਰੀ ਨਿਕਲੀ ਸੀ ਦੂਜੇ ਨੰਬਰ ਤੇ, ਇਧਰੋਂ ਦੂਜੇ ਨੰਬਰ ਤੇ ਗੁਲਾਬੀ ਢਿੱਡ ਵਾਲੀ ਫਿੱਕੇ ਜਿਹੇ ਵਾਲੀ। ਤੇ ਇਹ ਅੱਜ ਆਈ ਆ, ਆ ਕੇ ਢਾਂਗੀ ਤੇ ਬੈਠੀ ਸਵੇਰੇ ਸਵੇਰੇ ਆਹ ਵਾਲੀ। ਦੋਨੇ ਸਾਰੀਆਂ ਭੈਣਾਂ ਹੀ ਆ ਵੀ। ਇਹ ਪਿਛਲੀ ਵਾਰੀ ਆਪਣੀ ਵਾਸ਼ਿੰਗ ਮਸ਼ੀਨ ਜਿੱਤੀ ਸੀ ਪਿੰਡ ਸ਼ੇਖੂਪੁਰ ਤੋਂ, ਤੇ ਇਹਦੀ ਉਹ ਭੈਣ ਆ ਸਕੀ। ਇਹ ਦੋ ਬਾਜ਼ੀਆਂ ਜਿੱਤੀ ਪਿਛਲੇ ਸੀਜ਼ਨ ਚ ਉਰਲੀ, ਇੱਕ ਪਿੰਡ ਮੋਲੀ ਜਿੱਤੀ ਸੀਗੀ ਤੇ ਇੱਕ ਪਿੰਡ ਸ਼ੇਖੂਪੁਰ, ਤੇ ਉਹਦੀ ਭੈਣ ਆ ਨਾਲ ਬੈਠੀ। ਇਹ ਆਈ ਅੱਜ ਤੀਜੇ ਚੌਥੇ ਦਿਨ ਜਾ ਕੇ। ਇਹ ਸਾਰੀਆਂ ਆਪਾਂ ਕੱਢਣੀਆਂ ਹੀ ਆ ਹੁਣ। ਅੱਜ ਦੇਖਦੇ ਆ ਕਿਹੜੀ ਕਿਹੜੀ ਸਾਰਿਆਂ ਤੇ ਉਹ ਕੱਢ ਦੇਣੀ ਅੱਜ ਆਪਾਂ, ਜਿਹੜੀ 10 ਪਰ ਸਾਫ਼ ਹੋ ਗਈ ਆ। ਲਓ ਵੀ ਆਹ ਵੀ ਕਬੂਤਰੀਆਂ ਸਰ ਹੋਣ ਡਈਆਂ, ਇਹ ਦੂਜੇ ਖੁੱਡੇ ਵਾਲੀਆਂ। ਉਹ ਪੰਜ ਸੱਤ ਥੱਲੇ ਬੈਠੀਆਂ, ਟੁੰਡੀਆਂ ਮੁੰਡੀਆਂ ਜੀਆਂ ਬਸ ਹੋ ਚੱਲੀਆਂ, ਲੱਗ ਗਈ ਆ ਬਸ ਸਰ ਹੁਣ। ਫੇਰ ਕੱਢਦੇ ਆ, ਦੇਖਦੇ ਆ ਕੀ ਬਣਦਾ ਫਿਰ, ਤੇ ਫੇਰ ਦੱਸਾਂਗੇ ਤੁਹਾਨੂੰ। ਹੁਣ ਬਾਜ਼ੀਆਂ ਬਸ ਬਾਜੀ ਤੇ ਬਾਜੀ ਆ, ਠਾਹ ਬਾਜੀ। ਹੁਣ ਤਾਂ ਬਸ ਛੱਡੀ ਜਾਣੀਆਂ ਮਿੰਟੋ ਮਿੰਟੀ। ਲੋ ਜੀ ਬਾਬੇ, ਆਪ ਬਿਠਾਤੇ ਛਤਰੀਆਂ ਤੇ, ਇਹਨਾਂ ਨੂੰ 10-15 ਮਿੰਟ ਘੱਟੋ ਘੱਟ ਛਤਰੀਆਂ ਤੇ ਬਿਠਾਉਂਦੇ ਆ, ਤੇ 15-20 ਮਿੰਟ ਬਿਠਾ ਕੇ ਤੇ ਫੇਰ ਇਹਨਾਂ ਨੂੰ ਉਡਾਉਂਦੇ ਆ। ਆ ਸਾਰੇ Kabootar ਕੱਢਾਂਗੇ ਅੱਜ ਜਿੰਨੇ ਵੀ ਆ, ਕਿਉਂਕਿ ਟਾਈਮ ਬਹੁਤ ਲੇਟ ਹੋਣ ਡਿਆ ਕੰਮ, ਹੁਣ ਕੱਢੀਏ ਹੈ ਨਾ। ਤੇ ਕਈਆਂ ਨੇ ਚਲੋ ਜਿਨ੍ਹਾਂ ਨੇ ਲੇਟ ਐਂਟਰੀਆਂ ਦਿੱਤੀਆਂ, ਆਪਣੀਆਂ ਅਪ੍ਰੈਲ 'ਚ ਐਂਟਰੀਆਂ ਬਹੁਤ ਆ, ਤੇ ਆਪਾਂ ਨੂੰ ਕੱਢਣੇ ਪੈਣੇ, ਆਪਾਂ ਲੇਟ ਬਹੁਤ ਆ ਕਬੂਤਰਾਂ ਨੂੰ। ਤੇ ਕੱਢਦੇ ਆ ਸਾਰੇ Kabootar ਹੁਣ, ਤੇ ਮਿਲਦੇ ਆ ਆਪਾਂ ਤੁਹਾਨੂੰ ਕੱਢ ਕੇ Kabootar. ਦੇਖੀ ਉਹ ਨਿਕਲ ਗਏ, ਆਹ ਤੇਰੇ ਪਿੱਛੇ ਬਹਿ ਗਿਆ। ਲੋ ਬਾਬੇ, Kabootar ਲੱਗੇ ਆ ਕੱਢਣ ਸਾਰੇ ਹੀ, ਤੇ ਜਾਲਾਂ 'ਚ ਪਾ ਲਈਏ, ਜਾਲਾਂ 'ਚ ਪਾ ਕੇ ਤੇ ਫਿਰ ਕੱਢਦੇ ਆ ਇਹਨਾਂ ਨੂੰ, ਫਿਰ ਉਡਾਉਂਦੇ ਆ ਇੱਥੋਂ, ਕਿਉਂਕਿ ਜਾਲ 'ਚੋਂ ਕੱਢਣੇ ਔਖੇ ਹੋ ਜਾਂਦੇ ਕੱਲਾ ਕੱਲਾ। ਇੱਕ ਵਾਰੀ ਉੱਤੇ ਲਿਜਾ ਕੇ ਛਤਰੀਆਂ ਛਤਰੀਆਂ ਲਾ ਕੇ ਤੇ ਫੇਰ ਕੱਢਾਂਗੇ। ਲਓ ਬਾਬੇ, ਮੈਂ ਲਾਉਂਦਾ ਛਤਰੀਆਂ ਆਹ ਵਾਲੀਆਂ ਉੱਚੀਆਂ ਕਰਕੇ, ਇੱਕ ਲੱਗੀ ਆ ਤੇ ਤਿੰਨ ਚਾਰ ਲਾਉਣੇ, ਕਿਉਂਕਿ Kabootar ਜ਼ਿਆਦਾ ਕੱਢਣੇ ਅੱਜ। ਲਓ ਜੀ ਬਾਬੇ, ਛਤਰੀਆਂ ਕਰਤੀਆਂ ਉੱਚੀਆਂ ਅੱਜ, ਤੇ ਤਿੰਨ ਛਤਰੀਆਂ ਲਾਤੀਆਂ। ਤੇ ਆਹ Kabootar ਕਬਾਤਰ ਹੋਣਾ, ਇੱਕ ਜਾਲ ਭਰ ਲਿਆ, ਦੂਜਾ ਭਰਨ ਡਿਆ ਉਹ, ਤੇ ਭਰ ਗਿਆ, ਇੱਕ ਬਾਹਰ ਆ ਗਿਆ ਜੀ ਓਏ। ਲੋ ਵੀ Kabootar ਕੱਢਤੇ ਘੱਟੋ ਘੱਟ 35-40। ਤੇ ਆਪਾਂ ਨੂੰ ਆਇਆ ਮੈਨੂੰ ਲਾਲੀ ਪਹਿਲਵਾਨ। ਲਾਲੀ ਕਿੱਦਾਂ? ਆ ਜਾ, ਆ ਜਾਓ, ਆ ਜਾ ਅੰਦਰ।
ਕਿੱਦਾਂ ਲਾਲੀ?
ਨਾਲ ਹੀ ਚੱਲਦਾ ਪਿਆ ਪੋਸਟ ਕੱਟ।
ਹਾਂ, ਇਹ ਚੱਲਦਾ ਹੀ ਰਹਿੰਦਾ। ਹੋਰ ਫੇਰ ਕਿੱਦਾਂ, ਕੀ ਹਾਲ ਆ?
ਠੀਕ ਠਾਕ, ਵਧੀਆ।
ਆ ਜਾ ਅੰਦਰ, ਕੀ ਹੋਇਆ?
ਇਹ ਹੁਣ ਚੱਲਾ, ਕਹਿੰਦਾ ਮੈਂ ਹੁਣ ਜਾਣਾ।
ਮੈਂ ਮਾੜਾ ਜਿਹਾ ਚੱਲਣਾ ਘੁੰਮਣ ਨੂੰ।
ਅੱਛਾ।
ਇਹਨੂੰ ਹੁਣ ਜਾਣ ਦਿੰਦੇ ਆਪਾਂ ਤੇ ਆਪਾਂ ਬਹਿ ਕੇ ਗੱਲਬਾਤ ਕਰ ਲੈਂਦੇ ਆ।
ਹੂੰ।
ਓਕੇ, ਕਿੱਥੇ ਚੱਲਾਂ ਲਾਲੀ?
ਮੈਂ ਘੁੰਮਣਾ ਚੱਲਾ ਸੀ ਮਾੜਾ ਜਿਹਾ ਕੰਮ।
ਕਿੱਦਾਂ ਚੱਲੀ ਜਾਂਦੀ ਭਲਵਾਨੀ?
ਵਧੀਆ ਵਧੀਆ ਮੇਰਾ ਵੀਰ।
ਹੈਂ, ਖਿੱਚੀ ਜਾਂਦਾ ਕੰਮ?
ਚੜ੍ਹਦੀ ਕਲਾ।
ਹੁਣ ਕਿੱਦਣ ਆ?
ਹੁਣ 3 ਤਰੀਕ ਨੂੰ।
ਅੱਛਾ ਅੱਛਾ।
ਹੂੰ।
ਤੇ ਬਾਕੀ ਆਪਾਂ ਸਲਾਹ ਕਰ, ਆਪਣੇ ਨਹੀਂ ਲੜਾਉਂਦਾ ਤੂੰ?
ਕਿੰਨੇ ਡਾਏ ਓਏ?
ਹੈ।
ਆਪਣੇ ਨਹੀਂ ਲੜਾਉਂਦਾ ਤੂੰ?
ਉਹ ਆਏ ਹੁਣੇ ਮੇਰੇ ਖਿਆਲ 20 ਘੜਾਏ ਆ ਅੱਜ।
20 ਡਾਏ ਆ?
ਹਾਂ, 20 ਦੇ ਲਾਗੇ ਛਾਗੇ ਹੈਗੇ ਆ, ਗਿਣ ਤਾਂ ਨਹੀਂ ਹੋਏ।
20 ਤੋਂ ਜ਼ਿਆਦਾ ਹੋਣੇ ਆ।
20 ਜਾਂ 22 ਇੰਨੇ ਕੁ ਰੱਖ ਲਾ ਤੂੰ, ਇੰਨੇ ਕੁ ਹੋਊਗੇ।
ਆਹੋ। ਕਿੱਦਾਂ ਫੇ ਮੰਨੂ?
ਬਹੁਤ ਵਧੀਆ। ਉਹ ਛੀਲੇ, ਤੂੰ ਭੈਣ ਚੋ ਕੁੱਕੜ ਆਪਣੇ ਨਹੀਂ ਲੜਾਉਂਦਾ ਤੂੰ?
ਹੁਣ ਉਹ ਮੈਂ ਤਾਂ ਹਲੇ ਬੱਚੇ ਆ ਯਾਰ,
ਬੱਚੇ ਆ, ਲਓ ਲੈ ਦੱਸ।
ਤੇ ਬੱਚੇ ਨਿੱਕੇ ਨਿੱਕੇ ਬੱਚੇ ਹਜੇ। ਵੱਡਾ ਇਹਦੇ ਕੋਲ ਕਿੱਥੇ ਵੱਡੇ ਦਾ
ਨਿੱਕੇ ਨਿੱਕੇ ਬੱਚੇ ਆ।
ਵੱਡੇ ਸੀਗੇ ਕੋ ਇਹਦਾ ਦਿਲ ਹੈ ਨਹੀਂ, ਮੈਂ ਲਾ ਲਿਆ ਹਿਸਾਬ ਉਹਦਾ।
ਉਹ ਨਹੀਂ, ਉਹ ਦਿਲ ਨਹੀਂ ਮੇਰੀ।
ਉਹ ਸਦਾਈਆ ਹੈ ਨਹੀਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੇਰੀ ਗੱਲ ਦਾ ਜਵਾਬ ਦਿੰਦਾ।
ਹੂੰ
ਹੁਣ ਇੱਕ ਚੀਜ਼ ਆ ਮੇਰੇ ਕੋ, ਹਨਾ, ਵੱਡਾ ਜਾਨਵਰ ਆ ਮੇਰੇ ਕੋ, Kabootar ਆ ਵੱਡਾ, ਮੈਂ ਉਹਨੂੰ ਉਡਾ ਲਿਆ, ਉਹ ਦੇਖੀ ਤੇਜ਼ ਹੋਏ ਤੇ ਬਾਜੀ ਤਾਂ ਮਿਲਿਆ ਨਹੀਂ, ਉਹ ਮਰ ਗਿਆ ਜਾਂ ਉੱਡ ਕੇ, ਇੱਕ ਮਿੰਟ, ਮਰ ਗਿਆ ਜਿਹੜਾ ਮੇਨ ਜਾਨਵਰ, ਠੀਕ ਆ।
ਹੂੰ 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 ਬਰਾਬਰ ਦਾ। ਹੂੰ ਹੂੰ
ਫਿਰ ਮੈਂ ਨਸਲ ਕਿੱਥੋਂ ਬਣਾਉਣੀ ਆ? ਹੁਣ ਮੇਰੇ ਤੋਂ ਮੇਨ ਜਾਨਵਰ ਪਿਆ, ਉਹ ਤੋਂ ਨਸਲ ਬਣਾ ਕੇ ਮੈਂ ਹੋਰ ਬੱਚੇ ਛੱਡ ਸਕਦਾ।
ਮੈਂ ਲੜਾਉਂਦਾ ਹੀ ਤਾਂ ਵਾਂ।
ਜੇ ਮੈਂ ਮੇਨ ਹੀ ਲੜਾਤਾ।
ਮੇਰੀ ਗੱਲ ਸੁਣ, ਮੈਂ ਲੜਾਉਂਦਾ ਹੀ ਤਾਂ ਮੈਂ ਪਹਿਲਾਂ ਉਹਦੇ ਆਂਡੇ ਲੈ ਕੇ, ਉਹਦੇ ਬੱਚੇ ਲੈ ਕੇ ਲੜਾਉਣਾ ਹੀ ਤਾਂ ਹੈ ਮੈਂ ਵੀ ਚੱਲ ਠੀਕ ਬੱਚੇ ਬਣ ਜਾਣਗੇ।
ਨਹੀਂ ਨਹੀਂ ਨਹੀਂ, ਮੇਨ ਨਹੀਂ। ਹੁਣ ਸਾਡੇ Kabootar ਆ ਮੇਨ ਜਿਹੜੇ ਪਏ ਆ, 10 10 12 12 ਸਾਲ ਹੋ ਗਏ, ਕਦੀ ਕੱਢੇ ਹੀ ਨਹੀਂ।
ਉਹ ਭਰਾਵਾ ਉਹ ਕਾਣਾ ਹੋ ਗਿਆ। ਮੈਂ ਲਾਉਣਾ ਸੀਗਾ ਮੁਰਗਾ, ਉਹ ਤਿਆਰੀ ਲਾਈ ਸੀ, ਤਿਆਰੀ ਲਾਈ ਸੀਗੀ ਤੇ
ਮਾਮਾ, ਉਹ ਤਾਂ ਤੇਰੇ ਉਸਤਾਦ ਦਾ ਨਾਂ ਆ ਉਹ ਸੁੱਖੀ ਦਾ। ਇਹਦਾ ਜਿਹੜਾ ਉਸਤਾਦ ਹੈ, ਇੱਕ ਮਿੰਟ ਸ਼ੀਲੇ ਚੁੱਪ ਕਰੀ, ਇਹਦਾ ਜਿਹੜਾ ਉਸਤਾਦ ਹੈ ਨਾ, ਗੱਲ ਤੇ ਸੁਣ ਲੈ ਮੇਰੀ, ਮੇਰੀ ਤੇ ਸੁਣ ਲੈ।
ਉਹ ਨਹੀਂ, ਇਹਨੇ ਨਾ ਤਿਆਰ ਕੀਤਾ ਸੀ ਜਾਨਵਰ। ਹਾਂ
ਇਹਦਾ ਜਿਹੜਾ ਨਾ ਉਸਤਾਦ ਆ ਉਹ ਸੁੱਖੀ, ਉਹਦਾ ਭੈਣ ਚੋ ਨਾਂ ਆ ਪੂਰਾ ਸੁੱਖੀ ਰਾਣੇ ਜੱਟਾਂ ਦਾ ਸੀਗਾ।
ਹਾਂ, ਸੀਗਾ।
ਨਹੀਂ ਚੱਲ ਮਰ ਗਿਆ ਹੁਣ, ਮੈਨੂੰ ਪਤਾ ਪੂਰਾ ਹੋ ਗਿਆ ਉਹ।
ਹਾਂ,
ਉਹਦਾ ਮੁੰਡਾ ਚੱਲ ਸਾਡਾ ਮਿੱਤਰ ਆ, ਉਹਦਾ ਭਲਵਾਨੀ ਕਰਦਾ ਸੀਗਾ ਉਹ ਲਾਲੀ ਦਾ ਵਾਕਫ ਆ ਪੂਰਾ, ਲਾਲੀ ਦਾ ਮਿੱਤਰ ਆ ਪੂਰਾ ਉੱਦਾਂ।
ਤੂੰ ਤਾਂ ਸਾਲਾ ਭਲਵਾਨ ਕੇ ਪਾਸੋਂ ਲੱਗਦਾ ਨਹੀਂ। ਅੱਛਾ।
ਅੱਛਾ, ਉੱਦਾਂ ਮੈਂ ਇਹਨੂੰ ਦੱਸਣ ਦੀ ਕੋਸ਼ਿਸ਼ ਕਰਨ ਦਿਆਂ ਵੀ ਮਾਮਾ ਵੀ ਉਹਦਾ ਜਿਹੜਾ ਨਾਂ ਏ, ਉਹਦਾ ਕੰਮ ਕਰਨਾ ਆਪਾਂ ਨੂੰ ਬਣਦਾ ਹੈ।
ਨਹੀਂ ਨਹੀਂ, ਇਹਨੇ ਤਿਆਰ ਕੀਤਾ ਸੀ, ਉਹਦੇ ਨੌ ਭੈਣ ਚੋ ਘਰੇ ਹੀ ਕੁੱਕੜ ਨਾਲ ਲੱਗ ਕੇ ਨਾ ਉਹ
ਉਹ ਬਣਾਵਾਂਗੇ।
ਹੂੰ
ਨੌ ਮਾਰਤਾ ਨੱਕ 'ਚ ਉਹਦੇ, ਅੱਖ 'ਚ, ਉਹ
ਹੂੰ
ਹਾਂ, ਕਾਣਾ ਹੋ ਗਿਆ
ਕਾਣਾ ਕਰਤਾ ਭੈਣ ਚੋ, ਘਰੇ ਹੀ ਕਾਣਾ ਕਰਾ ਲਿਆ।
ਘਰੇ ਕਿਹੜਾ।
ਇਹ ਚਲ ਗਿਆ ਕਿਤੇ, ਉਹ ਪਿੱਛੋਂ ਰਹਿ ਗਿਆ ਖੁੱਡਾ ਖੁੱਲਾ।
ਤੇ ਕਾਣੇ ਕਿਹੜੇ ਸਾਲੇ ਲੜਦੇ ਨਹੀਂ ਹੈਗੇ?
ਨਹੀਂ ਨਹੀਂ, ਉਹ ਫਿਰ ਸਮਝਿਆ
ਕਾਣੇ ਭੈਣ ਚ ਬਾਜ਼ੀਆਂ ਜਿੱਤਦੇ, ਮੇਰੇ ਕੋਲ ਵੀਡੀਓ ਪਈਆਂ ਨੇ ਆਪਣੇ।
ਨਹੀਂ ਨਹੀਂ ਨਹੀਂ, ਕਾਣੇ ਨਹੀਂ ਸਦਾਈਆ, ਜਦੋਂ ਉਹੋ ਹੀ ਮਰ ਗਿਆ ਕੁੱਕੜ, ਬਾਈ ਚਾਂਸ ਮਰ ਗਿਆ, ਸੱਟ ਲਾਊਗਾ ਪਿੱਛੇ ਜੋੜੇ ਲਾ ਲਾ ਕੁੱਕੜੀਆਂ ਨਾਲ।
ਸਮਝਦਾ ਕਦੋਂ ਨਹੀਂ, ਉਹੀ ਗੱਲ ਹੋ ਗਈ। ਉਹ ਆਪ ਲਾ ਕੇ
ਚੱਲ ਕੋਈ ਨਹੀਂ, ਬਣਾ ਲੈਂਦੇ ਉਹਨੂੰ ਉਹਦਾ।
ਦੱਸ, ਕੁੱਕੜੀਆਂ ਨਾਲ ਜੋੜੇ ਲਾ ਲਾ ਸਾਲਾ ਆਪ ਬਣਾਊਗਾ। ਹੁਣ ਤਾਂ ਹੈਗੇ ਬੱਚੇ ਸਾਡੇ ਕੋਲ, ਬੱਚੇ ਹੁਣ ਸਾਡੇ ਕੋਲ ਹੋ ਗਏ ਆ ਘੱਟੋ ਘੱਟ
ਸਾਨੂੰ ਬੱਚੇ ਕਢਾ ਲੈਂਦੇ, ਇਹਨੇ ਮੁਰਗੀ ਮੰਗੀ, ਇਹਨੂੰ ਦਵਾਂਗੇ, ਸਾਨੂੰ ਬੱਚੇ ਕਢਾ ਲੈਂਦੇ, ਉਹਦੇ ਬਣਾ ਲੈਂਦੇ।
ਸੱਤ ਬੱਚੇ, ਸੱਤ ਬੱਚੇ ਉਹ ਕੱਢੇ ਆ, ਉਹ 2.5 ਮਹੀਨੇ ਦੇ ਹੋ ਗਏ ਆ।
7 ਬੱਚੇ। ਕਿੰਨੇ ਕਿੰਨੇ ਦਿਨਾਂ ਦੇ ਹੋ ਗਏ? 2.5 ਮਹੀਨਿਆਂ ਦੇ ਹੋ ਗਏ ਆ।
ਅੱਛਾ ਸ਼ੀਲੇ, ਤੈਨੂੰ ਮੈਂ ਦੱਸਦਾ, ਇੱਕ ਮੁੰਡੇ ਨੇ ਨਾ ਮੈਨੂੰ ਵਿਆਹ ਤੇ ਸੱਦਿਆ ਆਪਣੇ ਤੇ, ਵਿਆਹ ਤੇ ਸੱਦਿਆ ਤੇ ਉਹਨੇ ਭਰਾਵਾ ਨਾ ਡਿਮਾਂਡ ਕਰ ਕੁੱਕੜ ਮੰਗ ਲਿਆ ਮੇਰੇ ਕੋਲ ਬੰਦੇ ਨੇ।
ਅੱਛਾ, ਹਾਂ,
ਉਹ ਬੰਦੇ ਸੀਗੇ ਬੰਗਿਆਂ ਦੇ, ਸਲੂਨ ਆ ਉਹਨਾਂ ਦਾ, ਵਧੀਆ ਪੈਸੇ ਪੂਸੇ ਕਮਾਉਂਦੇ ਬੰਦੇ ਉਹ। ਉਹਨਾਂ ਨੇ ਕੀ ਕੀਤਾ ਭਰਾਵਾ, ਪੈਸਿਆਂ ਨੇ ਕਰਕੇ ਨਾ ਮੈਨੂੰ ਕੁੱਕੜ ਮੰਗਿਆ ਤੇ ਮੈਨੂੰ ਉਹਨੇ ਕਿਹਾ ਇਹਨੂੰ ਦੇ ਦੇ। 10,000 ਰੁਪਏ ਦਾ ਕੁੱਕੜ ਦੇ ਦਿੱਤਾ ਉਹਨਾਂ ਨੂੰ ਮੈਂ।
ਕਰਦਿਆਂ ਕਰਾਉਂਦੇ ਆ ਵਿੱਚ ਬੰਦੇ ਪੈ ਗਏ ਹੋਰ ਵੀ। 10,000 ਦਾ ਕੁੱਕੜ ਦੇ ਦਿੱਤਾ। ਵਿਆਹ ਵਾਲੇ ਦਿਨ ਤੂੰ ਪਹਿਲਾਂ ਇੱਕ ਦਿਨ, ਜਾਗੋ ਵਾਲੇ ਦਿਨ ਭਰਾਵਾ ਮੁਰਗੀ ਦੇ ਖੜੇ ਪੈ ਗਏ ਉਹ।
ਹੂੰ।
ਮੈਨੂੰ ਕਹਿੰਦੇ ਪੈਸੇ ਦੱਸ ਕਿੰਨੇ, ਪੈਗ ਪੁੱਗ ਮੈਨੂੰ ਲਵਾਇਆ ਉਹਨਾਂ ਨੇ। ਕਹਿੰਦੇ ਦੱਸ ਪੈਸੇ ਦੱਸ ਕਿੰਨੇ ਲੈਣੇ।
ਸਾਲਾ ਲੱਗਦਾ ਹੀ ਸ਼ਕਲੋਂ ਨਸ਼ੇੜੀ ਜਿਹਾ।
ਆਹੋ, ਕਹਿੰਦੇ ਪੈਸੇ ਦੱਸ ਕਿੰਨੇ ਲੈਣੇ ਨੇ।
ਨਹੀਂ, ਉਹ ਨਹੀਂ ਅਗਲੇ, ਉਹ ਅਗਲੇ ਕਹਿੰਦੇ ਹੁਣ ਭੈਣ ਚੋ ਹੁਣ ਪੈਗ ਲੱਗਿਆ ਬਕ ਜਾਣਾ ਕਹਿੰਦੇ।
ਆਹੋ, ਕਹਿੰਦੇ ਪੈਸੇ ਦੱਸ ਕਿੰਨੇ ਲੈਣੇ ਨੇ। ਭਰਾਵਾ ਗੋਪੀ ਭਾਜੀ 50,000 ਰੁਪਏ ਦੇਣ ਲੱਗ ਪਏ ਮੈਨੂੰ ਉਹ।
ਹਾਂ ਹਾਂ, ਫੇ ਵਿਆਹ ਸਾਲਿਆ ਉਹਨਾਂ ਦਾ ਥੋੜੀ, ਵਿਆਹ ਤਾਂ ਤੇਰਾ ਸੀ, ਫੇ ਸਗਣ ਤੈਨੂੰ।
ਕਹਿੰਦੇ ਪੈਸੇ ਦੱਸ ਕਿੰਨੇ ਲੈਣੇ ਨੇ, ਪੈਸੇ ਹੈਗੇ ਸੀਗੇ। ਆਹੋ, ਉਹ ਭਰਾਵਾ ਮੈਨੂੰ ਕੀ ਕਹਿੰਦੇ ਬੰਦੇ ਵਿੱਚ ਇੱਕ ਬੰਦਾ ਸੀਗਾ ਸਮਝਦਾਰ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੁਰਗੀ ਫ੍ਰੀ ਲੈ ਕੇ ਜਾਓ ਤੁਸੀਂ, ਪੈਸੇ ਨਹੀਂ ਦੇਣੇ, ਤੁਸੀਂ ਫ੍ਰੀ ਲੈ ਕੇ ਜਾਓ, ਤੁਸੀਂ ਪੈਸੇ ਕਾਹਲੀ ਦੇਣੇ ਨੇ।
ਹੂੰ। ਭੈਣ ਚੋ ਕਹਿੰਦਾ ਗਿਆ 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 ਗਿਆ, ਬਚ ਗਿਆ ਬਚ ਗਿਆ, ਲੰਘ ਗਿਆ।
ਉਹਨਾਂ ਨੇ ਕੀ ਕੀਤਾ, ਪੈਸੇ ਮੈਨੂੰ ਦਿੱਤੇ ਤੇ ਮੈਂ ਉਹਨਾਂ ਨੂੰ ਪੈਸੇ ਮੋੜ ਦਿੱਤੇ। ਮੈਂ ਕਿਹਾ ਪੈਸਾ ਨਹੀਂ ਲੈਣਾ ਮੈਂ ਕੋਈ ਵੀ। ਅੱਛਾ, ਮੈਨੂੰ ਮੇਲੀ ਦਾ ਮੁੰਡਾ ਆਇਆ ਮਿੱਤਰ ਮੇਰਾ, ਕਹਿੰਦਾ ਜੇ ਤੂੰ ਫ੍ਰੀ ਦੇ ਦੇ। ਅੱਛਾ, ਇੱਕ ਫਗਵਾੜੇ ਉਹ ਰੇਤ ਵਾਲੀਆਂ ਟਰੇਲੀਆਂ ਨਹੀਂ ਜਿੱਥੇ ਖੜਦੀਆਂ ਪਤਾ, ਉਹਨਾਂ ਦਾ ਮਾਲਕ ਬੰਦਾ, ਉਹ ਕਹਿੰਦਾ ਇਹ ਫ੍ਰੀ ਦੇ ਦੇ ਯਾਰ, ਜਦੋਂ ਫ੍ਰੀ ਦਿੰਦੇ ਪੈਸੇ ਕਾਹਲੀ ਲੈਂਦੇ ਆ।
ਹੂੰ
ਮੈਂ ਪੈਸਾ ਲਿਆ ਹੀ ਹੈ ਨਹੀਂ ਗੋਪੀ ਭਾਜੀ ਕੋਈ ਵੀ, 1 ਰੁਪਈਆ ਨਹੀਂ ਲਿਆ।
ਹੂੰ
ਜਦੋਂ ਮੈਂ ਘਰ ਆਇਆ, ਮੈਂ ਆ ਕੇ ਭਲਵਾਨ ਨਾਲ ਸਲਾਹ ਕੀਤੀ, ਮੈਂ ਕਿਹਾ ਯਾਰ ਉਹਨਾਂ ਨੂੰ ਮੁਰਗੀ ਦੇਣੀ ਹੈ ਵੀ ਇੰਨੇ ਪੈਸੇ ਦਿੰਦੇ ਸੀ ਮੈਨੂੰ। ਕਹਿੰਦਾ ਜਦੋਂ ਤੈਨੂੰ ਪੈਸੇ ਦਿੰਦੇ ਸੀ ਤੇ ਮੁਰਗੀ ਮੁੜ ਕੇ ਨਹੀਂ ਆਉਣੀ, ਇਹਨਾਂ ਨੂੰ
ਆਹ Kabootar ਕਿਹੜਾ ਹੁੱਬੀ ਦਾ ਹੀ ਹੈ ਨਾ?
ਹੂੰ ਅੱਛਾ,
ਦੇਣੀ ਹੈ ਨਹੀਂ। ਕਹਿੰਦਾ ਮੈਂ ਭੈਣ ਚੋਂ ਬੰਦੇ ਹੀ ਛੱਡਤੇ। ਮੈਂ ਕਿਹਾ ਨਹੀਂ ਭਲਵਾਨ, ਹੁਣ ਮੁਰਗੀ ਦੇਣੀ ਵੀ ਹੈ ਨਹੀਂ। ਕਹਿੰਦਾ ਇਹਨਾਂ ਨੇ ਭੈਣ ਚ ਮੁਰਗੀ ਮੁੜ ਕੇ ਆਉਣੀ ਹੈ ਨਹੀਂ ਜਿੱਦਾਂ ਦੀ ਇਹਨਾਂ ਦੇ।
ਹਾਂ, ਜਿਹੜਾ ਬੰਦਾ ਪੈਸੇ ਦਿੰਦਾ ਉਹ ਫੇਰ ਥੋੜੀ ਆਉਣਾ ਜਾਨਵਰ ਵਾਪਸ।
ਆਹੋ, ਕਹਿੰਦਾ ਫੇਰ ਨਹੀਂ ਆਉਣਾ ਕੋਈ ਵੀ ਹਿਸਾਬ ਕਿਤਾਬ। ਮੈਂ ਮੁਰਗੀ ਦਿੱਤੀ ਹੈ ਨਹੀਂ ਬਾਅਦ 'ਚ। ਮੈਂ ਕਿਹਾ ਮਰਾਓ ਟੰਗ ਫੇਰ।
ਓਏ, ਨਾਨ ਵੈਜ ਗੱਲਾਂ ਨਹੀਂ ਕਰੀਦੀਆਂ ਇੱਥੇ, ਇਹ ਨਾਨ ਵੈਜ ਇਹ ਵੈਜੀਟੇਰੀਅਨ ਆਪਣਾ ਵਲੌਗ ਹੁੰਦਾ।
ਵੈਸੇ ਗੱਲਾਂ ਯਾਰ ਬਲੂਕ ਮੈਨੂੰ।
ਲੋ ਜੀ ਬਾਬਿਓ, ਅੱਜ ਹੋ ਗਿਆ ਘੰਟਾ ਕਿ ਇਹਨਾਂ ਨੂੰ ਫਿਰਦਾ, ਅੱਧਾ ਕੁ ਘੰਟਾ, ਅੱਧਾ ਘੰਟਾ ਮਤਲਬ 40-50 ਕੁ ਮਿੰਟ ਹੋਏ ਹੋਣੇ ਆ। ਅੱਧੇ ਕੁ Kabootar ਆ ਗਏ ਆ, ਇੱਕ ਦੋ Kabootar ਬੈਠੇ ਬਾਹਰ ਤੇ ਉਹ ਵੀ ਆ ਜਾਣਗੇ। ਚਲੋ ਇੱਕ ਆਹ ਘਸੀ ਜਾਂਦਾ ਹੁਣ, ਜ਼ੋਰ ਲਾਈ ਜਾਂਦਾ ਰੱਤੇ ਵਾਂਗੂ।
ਇਹ ਰੱਤੇ ਵਾਂਗੂ ਕਰਦਾ ਇਹ ਵੀ।
ਹਾਂ, ਕਿਹੜਾ ਆ ਹੀ ਆ ਨਾ, ਆਹ ਤੇ ਆ ਗਿਆ ਆਹ ਵਾਲਾ Kabootar, ਇਹ ਵੀ ਬਾਹਰ ਹੀ ਡਿੱਗੂਗਾ ਮੇਰੇ ਹਿਸਾਬ ਨਾਲ।
ਆਹੋ।
ਉੱਦਾਂ ਪਾਏ ਆਪਾਂ ਕਿੰਨੇ ਦਿਨ ਹੀ ਹੋ ਗਏ ਇਹਨਾਂ ਨੂੰ ਧੁੱਪੇ ਪਾਉਣ ਡੇ ਸੀ ਗੁੜ ਗੁੜ ਦੇ ਕੇ, ਵੀ ਚਲੋ ਚਰਬੀ ਚੁਰਬੀ ਅੰਦਰੋਂ ਨਿਕਲ ਜੇ Kabootar, ਫਿਰ ਮੂੰਹ ਨਹੀਂ ਪੜਦਾ। ਪਰ ਚਲੋ ਵਿੱਚ ਮਾੜਾ ਮੋਟਾ Kabootar 'ਚ ਨੁਕਸ ਹੁੰਦਾ ਹੀ ਆ, ਹੁਣ ਪਹਿਲੀ ਵਾਰੀ ਕੱਢਣਾ ਹਨਾ। ਬਾਕੀ ਤਾਂ ਸਾਰੇ ਘਰ ਨੂੰ ਆ ਗਏ ਆ, ਤਿੰਨ Kabootar ਜਿਹੜਾ ਨੇ ਆਪਾਂ ਨੂੰ ਖਰਾਬ ਕੀਤਾ। ਲੋ ਵੀ ਆਹ ਪਤਾ ਨਹੀਂ ਕਿਹਦਾ ਆਇਆ ਰੱਤਾ Kabootar, ਆਹ ਫਿਰਦਾ ਉੱਤੇ, ਪਤਾ ਨਹੀਂ ਦੀਦਾ ਨਹੀਂ, ਫਿੱਕਾ ਰੱਤਾ ਜਿਹਾ ਹੈਗਾ। ਪਿੰਡ ਮਲਕਪੁਰ ਫਿਰਦਾ। ਆਜੋ ਲਾ ਲਓ ਬਾਈ ਜੇ ਕਿਸੇ ਦਾ ਭੱਜਾ ਭੁੱਜਾ ਲਾਗੇ ਛਾਗੇ ਤੋਂ ਤਾਂ ਸਾਡੇ ਪਿੰਡ ਫਿਰਦਾ ਬਈ। ਆ Kabootar ਆਪਣੇ ਵੀ ਬੈਠੇ Sidhu ਹੁੰਦੇ, ਇਹਨਾਂ ਨੂੰ ਡੱਕਦੇ ਆ ਤੇ ਡੱਕ ਕੇ ਕਰਦੇ ਆ ਦਾਣਾ ਪਾਣੀ। ਲੋ ਵੀ ਇੱਕ ਉਹ ਬਹਿ ਗਿਆ ਉੱਤੇ ਜਾ ਕੇ Kabootar ਤੇ ਗਿਆ ਮੁੰਡਾ ਛੇੜਨ। ਆ ਵੀ Kabootar ਬਹਿਣ ਡਿਆ, ਦੇਖੋ ਆਹ ਰੱਤਾ ਜਿਹਾ ਪਤਾ ਨਹੀਂ ਕਿਹਦਾ ਫਿਰਦਾ ਆ ਇਹ। ਆਹ ਪਰਲਾ ਉਹ ਗਿਆ ਮੁੰਡਾ ਡੋਣ। ਡਾ ਦੇ ਡਾ ਦੇ।
ਪਤਾ ਨਹੀਂ। ਲੋ ਵੀ ਅੱਜ ਸ਼ੀਲਾ ਚਿੜੀ ਮਾਰ ਬਣ ਗਿਆ, ਅੱਜ Kabootar ਲਾਉਣ ਡਿਆ ਸਾਲਾ। Kabootar ਉੜਦਾ ਬਹੁਤ ਸੋਹਣਾ ਸੀ, ਸਵੇਰ ਦਾ ਉੜਦਾ। ਕੋਈ ਨਹੀਂ, ਜਿਸ ਵੀ ਭਰਾ ਦਾ ਹੋਇਆ ਭਾਈ ਲਿਜਾ ਸਕਦਾ ਆ ਕੇ ਜਦੋਂ ਮਰਜ਼ੀ, ਹਨਾ। ਆਪਾਂ ਉੱਦਾਂ ਹੀ ਫਨ ਸ਼ਨ ਜਿਹਾ ਹੀ ਕਰਦੇ ਆ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਜਾ।
ਕਿੱਥੇ ਆ? ਆ ਫਿਰਦਾ ਵੀ, ਆ ਦੇ ਆ ਫਿਰਦਾ। ਆਪਣੇ ਹੀ ਡਾਲੇ ਆ ਸਾਰੇ ਉਹਨੇ। ਉਹ ਨਾ ਡਾਈ, ਆਪਣੇ ਉੜ ਜਾਣੀ ਜ਼ਿਆਦਾ।
ਕਿੱਧਰ ਗਿਆ?
ਉਹ ਤੇ ਜਾਂਦਾ, ਉਹ
ਆ ਜਾ।
ਵਹਿੰਦਾ ਨਹੀਂ। ਅੱਜ ਦੇਖਦੇ ਆ ਵੀ ਚਿੜੀ ਮਾਰੀ ਚ ਪਾਸ ਹੁੰਦੇ ਆ ਕਿ ਨਹੀਂ। ਕਹਿੰਦਾ ਵੀਡੀਓ ਨਹੀਂ ਪਾਉਣੀ, ਆਹ ਪਾਵਾਂਗੇ ਵੀਡੀਓ। ਉਹ ਬਾਜ਼ੀਆਂ ਮਾਰਦਾ, ਬਾਜ਼ੀਆਂ ਮਾਰਦਾ।
ਮੈਂ ਟੀਚਰਾਂ ਕਰਨੀਆਂ ਲੋਕਾਂ ਨੇ ਮੈਨੂੰ।
ਲੈ ਟੀਚਰਾਂ ਕਾਹਦੀਆਂ, ਅਸੀਂ ਕਿਹੜਾ ਰੱਖਣਾ, ਅਸੀਂ ਤਾਂ ਫਨ ਸ਼ਨ ਕਰਦੇ ਆ, ਜਿਹਦਾ ਹੈਗਾ ਲੈ ਜਿਓ। ਲੋ ਬਾਬਿਓ, ਚਿੜੀ ਮਾਰੀ ਚ ਆਪਾਂ ਹੋ ਗਏ ਪਾਸ ਅੱਜ। ਆਪੇ ਹੀ ਬਹਿ ਗਿਆ ਉਦਾਂ ਦਾ ਵਿਚਾਰਾ ਆ ਕੇ ਛਤਰੀ ਤੇ, ਜ਼ੋਰ ਜ਼ੋਰ ਲਾਉਂਦਾ ਸੀ। ਤੇ ਇਹਦੇ ਇੱਕ ਨਿਸ਼ਾਨੀ ਹੋਰ ਆ, ਉਹ ਨਿਸ਼ਾਨੀ ਦੱਸ ਕੇ ਤੇ Kabootar ਵੀਰੇ ਲੈ ਜਿਓ। ਉਦਾਂ ਝਾਂਜਰ ਬਾਸ਼ਲਾਂ ਜੀਆਂ ਹੀ ਪਾਈਆਂ, ਇੱਕ ਨਿਸ਼ਾਨੀ ਹੋਰ ਆ Kabootar ਦੀ, ਜਿਹੜਾ ਭਰਾ ਉਹ ਦੱਸ ਦੂਗਾ ਤੇ ਉਹਦਾ Kabootar ਉਹ ਤੇ ਲੈ ਜਾਵੇ ਆਪਣਾ ਆ ਕੇ, ਸਾਨੂੰ ਨਹੀਂ ਚਾਹੀਦਾ ਵੀਰੇ। ਜਦੋਂ ਮਰਜ਼ੀ ਲੈ ਜਿਓ, ਇੱਕ ਦੋ ਦਿਨ 'ਚ ਆਪਾਂ ਜਾਲ 'ਚ ਹੀ ਰੱਖਣਾ, ਨਹੀਂ ਤਾਂ ਫੇਰ ਡਾ ਦੇਣਾ ਬਾਅਦ 'ਚੋਂ। ਲੋ ਵੀ ਪਿਓਰ ਸ਼ਹਿਦ ਦਾ ਨਿਸ਼ਾਨੀ ਦੇਖੋ, ਹੈਗਾ ਨਹੀਂ ਪੂਰਾ ਸਾਫ਼, ਕੋਈ ਇਹ 'ਚ ਖੰਡ ਨਹੀਂ ਮਿਕਸ, ਕੋਈ ਕੁਛ ਨਹੀਂ। ਇਹ ਕੋਲ ਖਲੋ ਕੇ ਬੰਦਿਆਂ ਨੇ ਕਢਾਇਆ ਸੀ ਆਪ। ਆਪਣੀ ਦਵਾਂ ਆਹ ਦਿੰਨੇ ਆ ਇੱਕ ਇੱਕ ਬੂੰਦ ਦੇ ਕੇ ਮਾਦੀਆਂ ਨੂੰ, ਤੇ ਮਾਦੀਆਂ ਪਾ ਦਿੰਨੇ ਆ ਬਾਹਰ ਧੁੱਪੇ। ਨਿਕਲਿਆ ਹੋਏ
ਬਹੁਤ ਫਰਕ ਆ ਇਹ ਭਾਜੀ ਪਾਉਂਦੇ ਆਪਾਂ।
ਹੈਂ। ਆਹੋ,
ਹਾਂ, ਅੱਧੋ ਅੱਧੀ ਦਾ ਫਰਕ ਆ।
ਅੱਧੋ ਅੱਧਾ ਉਹ ਦਿੰਦੇ ਸੀ ਕਿੰਨੇ ਨੂੰ?
3 ਨੂੰ।
3000 ਨੂੰ।
ਹਾਂ, ਤੇ ਉੱਥੇ 2 ਨੂੰ ਸੀ ਹਨਾ।
ਆਹੋ, ਤੇ ਇੱਥੇ ਆ ਗਿਆ ਕਿੰਨਾ ਰਹਿ ਗਿਆ?
ਇੱਥੇ 1500।
ਇੱਥੇ 1500 ਨੂੰ। ਨਾ ਚੀਜ਼ਾਂ ਵੀ ਵਧੀਆ ਹਨਾ।
ਜੇ ਵਧੀਆ ਹੈ।
ਤੂੰ ਹਰੇਕ ਸਾਲ ਇੱਥੇ ਹੀ ਖੜਦਾ?
ਹਾਂ ਹਾਂ ਹਾਂ, ਇੱਥੋਂ ਸਾਰਾ ਸਮਾਨ ਆਪਾਂ ਜਿੱਦਾਂ ਮਤਲਬ ਸਾਲ ਕਰਾਈਦਾ, ਇੱਥੋਂ ਲੈ ਕੇ ਜਾਈਦਾ ਸਮਾਨ।
ਹਾਂਜੀ।
ਅੱਛਾ,
ਹੂੰ।
ਇਹਨਾਂ ਦੀ ਉੱਦਾਂ ਭਾਈ ਕੋਈ ਨਿਸ਼ਾਨੀ ਹੁੰਦੀ ਆ ਪਿਓਰ ਦੀ?
ਇਹ ਭਾਜੀ ਮਤਲਬ ਜਿੰਨਾ ਬੰਦੇ ਲਾਇਸੈਂਸ ਵਾਲੇ ਹੁੰਦੇ ਨਾ ਦੁਕਾਨਾਂ, ਉਹਨਾਂ ਤੋਂ ਹੀ ਲਈਦਾ, ਪਰਚੂਨ ਉੱਦਾਂ ਨਹੀਂ ਚੱਕੀਦਾ ਇਹਦਾ।
ਹਾਂਜੀ, ਓਕੇ,
ਬਾਕੀ ਇਹ ਜਿੱਦਾਂ ਤੁਸੀਂ ਪਿਸ਼ਟੀ ਬਣਾਉਣੀ, ਤੁਹਾਨੂੰ ਆਪੇ ਪਤਾ ਲੱਗ ਜਾਣਾ ਇਹਦਾ।
ਠੀਕ ਹੈ।
ਉੱਦਾਂ ਪਿਛਲੀ ਵਾਰੀ ਰੇਟ ਵਿਚਾਰਾ ਥੋੜਾ 900 ਨੂੰ ਮੈਂ ਲੈ ਕੇ ਆਇਆ ਭਾਜੀ। ਹੈਂ
ਮੋਤੀ ਇਹ ਵੀ ਤੁਹਾਨੂੰ ਪੁਰਾਣੇ ਭਾਅ ਦੇ ਦੇਣ ਲੱਗਾ ਜੀ।
ਅੱਛਾ ਜੀ।
ਅੱਛਾ ਜੀ,
ਇਹਦਾ 1800 ਰੁਪਏ ਭਾਅ ਬਣਿਆ ਹੋਇਆ ਪਿੱਛੇ। ਹੁਣ ਇਕੱਠੇ ਜਦੋਂ ਵਧਣੇ ਸੀਗੇ ਇਹ ਉਦੋਂ ਲੈ ਲਏ ਸੀਗੇ ਭਾਈਆ ਕੋਲ।
ਹੁਣ ਤਾਂ ਹੋ ਗਿਆ।
ਓਕੇ।
ਕਿੰਨਾ ਦਾ? ਹਾਂ, ਪੈਸੇ ਆਉਣੇ, ਠਹਿਰ ਬਸ।
ਤੇ ਆਪਣੀ ਭਾਈ ਦੁਕਾਨ ਵਾਲੇ ਦੱਸਿਓ ਕਿੱਥੇ ਆ?
ਸ਼ਾਹਕੋਟ ਪੰਸਾਰੀ, ਪੁਰਾਣੀ ਦਾਣਾ ਮੰਡੀ ਜੀ,
ਓਕੇ, ਫਗਵਾੜੇ ਹੈ ਨਾ।
ਕਾਲੀ ਚੰਦ ਸੈਂਟਰੀ ਦੇ ਨਾਲ।
ਠੀਕ ਹੈ। ਇਹ ਫਿਰ ਖੁੱਲ੍ਹਾ ਹੀ ਹੁੰਦਾ ਕੇਸਰ ਭਾਜੀ?
ਕੇਸਰ ਮਤਲਬ ਬਗੈਰ ਪ੍ਰੀਜ਼ਰਵੇਟਿਵ ਤੋਂ ਹੁੰਦਾ ਨਾ ਜੀ, ਜਿੱਦਾਂ ਹੁਣ ਜਿਹੜੀ ਪੈਕਿੰਗ ਆਉਣੀ ਹੈ ਔਰ ਕੋਈ ਥੋੜ੍ਹਾ ਮੋਟਾ ਪ੍ਰੀਜ਼ਰਵੇਟਿਵ ਐਡ ਕਰਦੇ ਆ, ਤਾਂ ਹੀ ਪੈਕ ਵਾਲੇ ਕੋਈ
ਓਕੇ ਓਕੇ,
ਹਾਂ ਹਾਂ।
ਨਾਈਟ੍ਰੋਜਨ ਵਗੈਰਾ ਪਾਉਂਦੇ ਸ਼ੀਸ਼ੀ ਦੇ ਵਿੱਚ।
ਇਹ 'ਚ ਕੁਛ ਨਹੀਂ ਹੈ ਨਾ।
ਇਹ 'ਚ ਕੁਛ ਨਹੀਂ ਹੁੰਦਾ, ਡਾਇਰੈਕਟ ਜਿੱਦਾਂ ਖੇਤੀ ਹੁੰਦੀ ਇੱਦਾਂ ਮੰਗਾ ਲਈਦਾ ਜੀ।
ਇਹ ਦੋ ਡੱਕੇ ਪਾਣੀ 'ਚ ਪਾ ਦਿਓ ਕੌਲੀ 'ਚ, ਤੇ ਥੋੜ੍ਹੀ ਦੇਰ ਨੂੰ ਇਹਨੇ ਪਾਣੀ ਪੀਲਾ ਕਰ ਦੇਣਾ, ਆਪ ਲਾਲ ਰਹਿਣਾ ਜੀ।
ਅੱਧਾ ਕਿਲੋ ਗੁੜ। ਗੁੜ
ਓਕੇ।
ਜੇ ਇਹਨੇ ਆਪਣਾ ਰੰਗ ਛੱਡਦਾ ਤਾਂ ਨਕਲੀ ਆ।
ਭਾਜੀ ਬਾਹਰ ਰੱਖ ਦੂੰ?
ਬਾਹਰ ਰੱਖ ਦਿਓ ਜੀ।
ਗੁੜ ਕਿੱਦਾਂ ਭਾਜੀ ਪੁਰਾਣਾ?
ਗੁੜ ਪੁਰਾਣਾ ਜੀ, ਉਹ 100 ਰੁਪਏ ਕਿੱਲੋ ਹੁੰਦਾ ਜੀ।
ਓਕੇ।
ਕਿੰਨਾ ਪੁਰਾਣਾ ਹੋਊਗਾ ਜੀ?
4 ਕੁ ਸਾਲ ਜੀ।
ਠੀਕ ਹੈ। ਲੈ ਤੁਹਾਡੇ ਤੇ ਆਉਣਗੇ ਹੁਣ Kabootar ਆਉਣੇ ਸਾਰੇ।
ਸ਼ੁਕਰੀਆ ਜੀ,
ਹੁਣ ਕਬੂਤਰਾਂ ਵਾਲੇ ਸਾਰੇ ਇੱਧਰ ਹੀ ਲੱਗਣਗੇ ਆ ਕੇ।
ਮਿਹਰਬਾਨੀ। ਚੀਜ਼ ਸਾਰੀ ਇੱਕ ਨੰਬਰ ਦੀ ਦੇਵਾਂਗੇ ਜੀ,
ਹਾਂਜੀ, ਰੇਟ ਵੀ ਜਾਇਜ਼ ਆ ਬਾਕੀ ਦੁਕਾਨਾਂ ਨਾਲੋਂ, ਅਸੀਂ ਖੁਦ ਵੀ ਦੇਖਿਆ।
ਰੇਟ ਦੀ ਗਰੰਟੀ ਹੋਊਗੀ ਜੀ।
ਹਾਂਜੀ,
ਭਾਈ ਨੂੰ ਪਤਾ ਨਹੀਂ ਦੁਕਾਨ ਦਾ ਤੇ ਮੈਂ ਲੈ ਕੇ ਆਇਆ। ਠੀਕ ਹੈ। ਆਪਾਂ ਤੁਹਾਡੇ ਤੋਂ ਲੈ ਜਾਂਦੇ ਨਾ।
ਮੈਨੂੰ ਪਤਾ ਨਹੀਂ ਸੀ, ਅਸੀਂ ਬਾਹਰੋਂ ਲੈ ਜੀਦਾ ਸੀ।
ਠੀਕ ਹੈ ਜੀ। ਚੀਜ਼ ਸਾਰੀ ਦੱਸ ਕੇ ਦੇਵਾਂਗੇ, ਇੱਕ ਨੰਬਰ ਦੋ ਨੰਬਰ ਸਾਰੀ ਦਿਖਾ ਕੇ ਫੇਰ ਦੇਵਾਂਗੇ ਜੀ।
ਕੱਟ ਲਓ 1880, 1880।
ਠੀਕ ਹੈ ਬਾਬਿਓ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੇ ਅੱਜ ਦਾ ਵਲੌਗ ਇੰਨਾ ਹੀ ਸੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਓਕੇ ਬਾਬਿਓ, ਮਿਲਦੇ ਹਾਂ ਅਗਲੀ ਵੀਡੀਓ 'ਚ।